ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਵਿਰਾਸਤ ਏ ਖਾਲਸਾ ਸ੍ਰੀ ਅਨੰਦਪੁਰ ਸਾਹਿਬ ਤੋਂ। ਤੇ ਟੂਰ ਆਪਣਾ ਬੱਚਿਆਂ ਦਾ ਪਹੁੰਚ ਗਿਆ ਵਿਰਾਸਤ ਏ ਖਾਲਸਾ। ਬਹੁਤ ਸਾਰੇ ਸਕੂਲਾਂ ਦੇ ਇੱਥੇ ਟੂਰ ਨੇ ਜਾਂ ਹੋਰ ਬਾਕੀ ਬਹੁਤ ਸਾਰੀ ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਵਿਰਾਸਤ ਏ ਖਾਲਸਾ ਵੀ ਆਉਂਦੇ ਆ। ਤਖਤ ਸ੍ਰੀ ਕੇਸਗੜ੍ਹ ਸਾਹਿਬ, ਕਿਲ੍ਹਾ ਲੋਹਗੜ੍ਹ ਵਗੈਰਾ ਦੇਖ ਕੇ ਤੇ ਬਾਕੀ ਸਾਰੀਆਂ ਸੰਸਥਾਵਾਂ ਦੇਖ ਕੇ ਸ੍ਰੀ ਅਨੰਦਪੁਰ ਸਾਹਿਬ, ਤੇ ਫਿਰ ਆਪਣਾ ਆਉਣਾ ਹੁੰਦਾ ਵਿਰਾਸਤ ਏ ਖਾਲਸਾ। ਇੱਥੋਂ ਲੈ ਕੇ ਆਪਾਂ ਪਾਸ ਬਣਵਾ ਕੇ ਜਾਂ ਜਿਹਨੂੰ ਆਪਾਂ ਟਿਕਟ ਕਹਿ ਦਿੰਦੇ ਹਾਂ ਉਹ ਕਰਕੇ, ਤੇ ਫਿਰ ਇੱਧਰ ਆਪਾਂ ਹੁਣ ਲੈ ਲਿਆ ਸੀ, ਸਾਡੇ ਸਕੂਲ ਦੇ ਬੱਚਿਆਂ ਨੂੰ ਮਿਲ ਗਿਆ। ਤੇ ਹੁਣ ਆਪਾਂ ਉਹ ਬਣਵਾ ਕੇ ਪਾਸ, ਹੁਣ ਆਪਾਂ ਚੱਲਦੇ ਹਾਂ ਅੰਦਰ।
ਉਹਦੀ ਇੱਧਰਲੀ ਸਾਈਡ ਤੇ, ਉਹਦੇ ਪਿੱਛੇ।
ਲਾਈਨ ਬਣਾ ਰਹੀ ਹੈ ਲਾਈਨ ਬੱਚਿਆਂ ਦੀ। ਬੱਚੇ ਵਿਰਾਸਤ ਖਾਲਸਾ ਦੇ ਵਿੱਚ ਐਂਟਰੀ ਕਰ ਰਹੇ ਆ। ਚਲੋ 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 ਬੱਚਿਓ ਚਲੋ। ਚਲੋ ਚਲੋ ਲੰਘੀ ਚਲੋ ਲੰਘੀ ਚਲੋ ਲੰਘੀ ਚਲੋ। ਹੈਂ? ਅੰਦਰ ਨਹੀਂ ਕਰਦੇ, ਆਪਾਂ ਇੱਥੇ ਤੱਕ ਕਰ ਲਾਂਗੇ।
ਨਹੀਂ ਸਰ, ਅੰਦਰ ਬਾਹਲੀ ਸੋਹਣੀ ਹੁੰਦੀ ਹੈ, ਕਰ ਤਾਂ ਲੈਣੀ ਅਸੀਂ ਪਿਛਲੀ ਵਾਰ ਕੀਤੀ ਸੀ।
ਹਾਂ ਹਾਂ ਹਾਂ, ਅੰਦਰ ਕਰ ਨਹੀਂ ਦਿੰਦੇ। ਚਲੋ ਬੱਚਿਓ ਬੱਚਿਓ ਚੱਲਦੇ ਚਲੋ ਚੱਲਦੇ ਚਲੋ ਚੱਲਦੇ ਚਲੋ ਵੀ ਚੱਲਦੇ ਚਲੋ ਬੱਚਿਓ। ਚਲੋ ਵੀ ਚਲੋ ਬੱਚਿਓ ਚਲੋ।
ਹੋਈ ਹੈ, ਹੌਲੀ ਉਤਰੋਗੇ ਭੱਜ ਭੱਜ ਕੇ, ਨਹੀਂ ਉਧਰੋਂ ਦੀ। ਅੱਛਾ, ਉਹ ਝੀਲ ਜੀ ਦੇ
ਹਾਂਜੀ।
ਆਉਂਦੇ ਹੋਏ ਫੋਟੋ।
ਹਾਂ।
ਇੱਧਰ ਦੀ ਐਂਟਰੀ ਹੋਣੀ ਆ ਬੱਚਿਆਂ ਦੀ। ਵਿਰਾਸਤ ਏ ਖਾਲਸਾ।
ਸੁਖਬੀਰ ਬਾਦਲ ਮਿਲੇ?
ਹੂੰ। ਹੂੰ।
ਨਹੀਂ, ਮੈਂ ਤਾਂ ਥੋੜੀਆਂ ਜਿਹੀਆਂ ਲੈ ਕੇ ਆ ਗਈ ਸਰ, ਫਿਰ ਮੈਂ ਕਿਹਾ ਚੱਲ ਸਰ ਹੈ।
ਇਹ ਰੈਸਰ ਵਾਲੇ ਬੱਚੇ ਆ ਗਏ ਜੀ। ਇਹ ਵੀ ਅਸਲ ਦੇ ਵਿੱਚ ਮੈਂ ਤੇ ਹਰਬੰਸ ਇੱਥੇ ਕਾਫੀ ਸਾਲ ਰਹੇ ਹੈਗੇ ਆ ਰੈਸਰ ਮਿਡਲ ਸਕੂਲ ਦੇ ਵਿੱਚ। ਇਸ ਸਕੂਲ ਨੇ ਸਾਡੇ ਨੇ ਬੈਸਟ ਸਕੂਲ ਅਵਾਰਡ ਵੀ ਜਿੱਤਿਆ ਸੀ ਪੰਜ ਲੱਖ ਦਾ, ਮੈਂ ਉਦੋਂ ਸਕੂਲ ਇੰਚਾਰਜ ਸੀ। ਇਹ ਬੱਚੇ ਆ ਗਏ ਰੈਸਰ ਸਕੂਲ ਦੇ। ਆ ਜਾਓ ਬੱਚੇ, ਹੋਰ ਕੀ ਹਾਲ ਨੇ ਬੱਚਿਓ, ਠੀਕ ਠਾਕ ਹੋ? ਕਰ ਲਈਏ ਕਵਰ ਇਹਨਾਂ ਨੂੰ ਵੀ ਵਿੱਚੇ ਆਪਾਂ। ਆਪਣਾ ਗੁਆਂਢੀ ਸਕੂਲ ਆ, ਸਾਡਾ ਆਪ ਦਾ ਖਾਸ ਸਕੂਲ ਰਿਹਾ ਇਹ। ਚਲੋ ਬੱਚਿਓ, ਚਲੋ ਚਲੋ ਬੱਚਿਓ। ਹੋਰ ਜਸ਼ਨ ਠੀਕ ਆ ਪੁੱਤ? ਖੁਸ਼ੀ ਕਿਵੇਂ ਆ, ਠੀਕ ਆ? ਚਲੋ ਬੱਚਿਓ, ਚਲੋ ਬੱਚਿਓ, ਤੁਹਾਨੂੰ ਵੀ। ਹੋਰ ਜਗਤਾਰ ਸਰ ਜੀ, ਜਗਤਾਰ ਸਰ ਨੂੰ ਸੁਣਿਆ ਨਹੀਂ। ਖੁਸ਼ੀ ਆਵਾਜ਼ ਮਾਰ ਜਗਤਾਰ ਸਰਾਂ ਨੂੰ ਵੀ, ਸਰ ਬੁਲਾਉਂਦੇ ਆ।
ਆਏ ਹੋਰ ਕਾਦੀ ਆਏ ਦਾਦਾ ਜਿਵੇਂ ਸੈਨਾ ਨੀ ਭੱਜ ਪੈਣਾ ਭੱਜ।
ਚਲੋ ਬੱਚਿਓ ਚਲੋ, ਤੁਹਾਨੂੰ ਵੀ ਸਾਡੇ ਬਲੌਗ ਦੇ ਵਿੱਚ ਲੈ ਲਿਆ। ਇਹ ਛੀਨੀਵਾਲ ਕਲਾਂ ਦੇ ਬੱਚਿਆਂ ਦੇ ਨਾਲ ਤੇ ਕਲਾਲੇ ਦੇ ਬੱਚਿਆਂ ਦੇ ਨਾਲ ਰੈਸਰ ਸਕੂਲ ਦੇ ਲਾਗੇ ਬੱਚੇ, ਤਿੰਨ ਪਿੰਡ ਨਾਲ ਨਾਲ ਲੱਗਦੇ ਆ, ਰੈਸਰ, ਰੈਸਰ ਪਟਿਆਲਾ, ਫਿਰ ਕਲਾਲਾ, ਫਿਰ ਛੀਨੀਵਾਲ ਕਲਾਂ, ਨਾਲ ਨਾਲ ਲੱਗਦੇ ਆ।
ਦੇਖੋ ਕਿੰਨੇ ਸੈਂਸਿਟਿਵ ਬੱਚੇ ਲੰਚ ਨਾ।
ਤਿੰਨਾਂ ਸਕੂਲਾਂ ਦੇ ਬੱਚੇ ਇਕੱਠੇ ਹੋ ਗਏ
ਚਲੋ।
ਅੰਨੀ ਅੰਗ ਕਰਕੇ ਬਣਾ ਵੀਡੀਓ।
ਤੇ ਵਿਰਾਸਤ ਖਾਲਸਾ ਦੇ ਵਿੱਚ ਐਂਟਰੀ ਕਰ ਰਹੇ ਹਾਂ ਹੁਣ ਆਪਾਂ।
ਪੰਜ ਨੂੰ ਪਹਿਲਾ ਪੇਪਰ, ਪੰਜ ਨੂੰ ਪਹਿਲਾ ਪੇਪਰ, ਪੰਜ ਨੂੰ ਪਹਿਲਾ ਪੇਪਰ।
ਹਾਏ, ਇਹਦਾ ਮਤਲਬ ਆਈ ਕੱਲ ਨੂੰ।
ਇਹ ਕਾਹਦਾ ਗਾ? ਆ ਕੇ ਗੱਲ ਤੇ ਆਏ ਨਹੀਂ ਕਰਦੇ ਹੁੰਦੇ। ਖਾਲੀ ਥੱਪੜ ਆਇਆ ਜਾ।
ਚਲੋ ਬੱਚਿਓ, ਇਲਤ ਨਾ ਕਰੋ ਪੁੱਤ, ਇਲਤ ਨਾ ਕਰੋ।
ਮੰਗੀ।
ਦੇਖ ਤਾਂ ਲਿਆ ਜੀ, ਹੁਣ ਤਾਂ ਖਿੱਚ ਲੈਣ ਜੀ।
ਆ ਫੇਰ ਆ ਗਈ ਜਸ਼ਨ, ਇਹ ਵੀ ਵੀਡੀਓ ਬਣਾਉਂਦੀ ਜਾਂਦੀ ਆ ਆਪਦੀਆਂ।
ਭਰਾਵੋ ਤੇ ਫੋਟੋ
ਜੇ ਟੱਟੀ ਦੇਖਦਾ ਕਰ ਲਈ ਤੂੰ।
ਖੁਸ਼ੀ।
ਚੱਲਨੇ।
ਗੱਦੀ ਸੀ ਬਸ ਉਹ ਮੈਂ ਲੈਣਾ ਇੱਥੇ ਕਿਵੇਂ ਹੁਣ ਨਿੱਕਾ ਬੰਦਾ ਡਿੱਗਣਾ ਦਾ ਬਹੁਤ ਭੈੜਾ। ਮੈਂ ਫੁੱਟ ਮਾਰ ਕੇ ਤੁਰਨਾ ਨਜ਼ਾਰਾ ਆਉਂਦਾ। ਖੜ ਜੋ। ਲੈ ਬਈ, ਲਾਸਟ ਤੇ ਚਲਾਂਗੇ। ਤੇਰੀ ਤੇ ਜੈਂਟਲ ਲਾਈ। ਦੇਖੋ ਜੀ, ਆ ਤਾਂ ਮੈਂ ਪਾਣੂ ਸਾਰਾ ਲੱਗਣਾ। ਚਲਾ ਚਲਾ ਚਲਾ। ਨਿਆਰੇ ਨਾਲ ਪਹੁੰਚ ਦੇਖੋ ਇੱਧਰ।
ਤੁਰ ਪੋ ਜੀ, ਜਾਨ ਖਤਮ ਹੋ ਗਈ।
ਇਹ ਹੁਣ ਅਰਮਾਨ ਚੱਲ ਦਾਮੂ ਗੱਲੀ ਵੱਜ ਗਿਆ। ਹਾਏ, ਲੱਤਾਂ ਦੁਖਣ ਲੱਗ ਗਈਆਂ। ਲੈਣ ਬਣਾ ਓਏ, ਬਣਾਉਂਦੀ ਨਹੀਂ। ਲੈ ਤੂੰ ਵੀ ਨੱਚ ਲੱਗ ਜਾ। ਓਏ ਟਿੱਡੀ ਆ ਗਿਆ। ਜਸ਼ਨ ਦੀਦੀ ਫੋਟੋ ਖਿੱਚ ਦੇ। ਹਾਏ,
ਫੜ ਵੀਡੀਓ ਪੂਰੀ ਹੋ ਜਾਂਦੀ।
ਇਹ ਥੱਲੇ ਝਾਕੋ। ਹਾਏ, ਫੋਟੋਗ੍ਰਾਫੀ ਨਾ ਕਰੇ ਜਸ਼ਨ।
ਕੀ? ਅੱਛਾ, ਕਿਹਾ? ਅੱਛਾ, ਠੀਕ ਹੈ, ਨਹੀਂ ਬਣਾਉਂਦੇ ਫਿਰ ਆਪਾਂ। ਵਿਰਾਸਤ ਖਾਲਸਾ। ਵੈਸੇ ਇੱਥੇ ਇਸ ਤੋਂ ਅੱਗੇ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਬਿਲਕੁਲ ਬੰਦ ਆ, ਤੇ ਹੁਣ ਆਪਾਂ ਜਿੱਥੇ ਕੁ ਤੱਕ ਕੋਸ਼ਿਸ਼ ਹੋਈ ਉੱਥੇ ਕੁ ਤੱਕ ਬਣਾ ਲਾਂਗੇ, ਇਸ ਤੋਂ ਅੱਗੇ ਆਪਾਂ ਨਹੀਂ ਬਣਾਵਾਂਗੇ ਜੀ, ਨਹੀਂ ਦਿਖਾ ਸਕਾਂਗੇ। ਤੇ ਤੁਹਾਡੇ ਤੋਂ ਸਾਰਿਆਂ ਤੋਂ ਇਸ ਗੱਲ ਦੀ ਮਾਫੀ ਵੀ, ਕਿਉਂਕਿ ਜੇ ਅਲਾਊਡ ਹੀ ਨਹੀਂ ਹੈਗਾ ਫਿਰ ਆਪਾਂ ਨਹੀਂ ਬਣਾ ਸਕਾਂਗੇ। ਇਹ ਸੀਗਾ ਵਿਰਾਸਤ ਏ ਖਾਲਸਾ। ਇੱਥੇ ਹੁਣ ਆਪਾਂ ਇਹ ਦੇਖਿਆ ਹੈਗਾ, ਦੇਖਿਆ ਇਹਦੇ ਵਿੱਚ ਸਾਰਾ ਸਮੁੱਚਾ ਜਿਹੜਾ ਹੈਗਾ ਸਿੱਖ ਸੰਘਰਸ਼, ਗੁਰੂ ਸਾਹਿਬਾਨਾਂ ਦਾ ਜੀਵਨ ਬਾਰੇ ਵੇਰਵਾ, ਆਜ਼ਾਦੀ ਦਾ ਵੇਰਵਾ, ਸਾਰਾ ਕੁਝ ਇਹਦੇ ਵਿੱਚ ਵਰਣਨ ਕੀਤਾ, ਪ੍ਰਦਰਸ਼ਨ ਰਾਹੀਂ ਦਿਖਾਇਆ ਗਿਆ। ਕਮਾਲ ਦੀ ਕਲਾਕਾਰੀ ਆ, ਕਮਾਲ ਦੀ ਪੇਸ਼ਕਾਰੀ ਆ। ਤੇ ਸ੍ਰੀ ਗੁਰੂ ਸ੍ਰੀ ਖਾਲਸਾ ਪੰਥ ਦੇ ਸਥਾਪਨਾ ਦਿਵਸ ਤੇ ਜਦੋਂ ਤਿੰਨ ਸੌ ਸਾਲਾ ਮਨਾਇਆ ਗਿਆ ਸੀਗਾ, ਉਹਦੀ ਯਾਦ ਦੇ ਵਿੱਚ ਇਹ ਬਣਾਇਆ ਗਿਆ ਸੀਗਾ। ਤੇ ਬਹੁਤ ਹੀ ਕਮਾਲ ਦੀ ਇਹ ਕਲਾਕਾਰੀ ਹੈਗੀ ਆ, ਦੇਖਣ ਵਾਲੀ ਆ, ਤੁਹਾਨੂੰ ਸਾਰਿਆਂ ਨੂੰ ਦੇਖਣੀ ਚਾਹੀਦੀ ਆ। ਸਾਰਾ ਸਾਡਾ ਪੁਰਾਤਨ ਸੱਭਿਆਚਾਰ ਇਹਦੇ ਵਿੱਚ ਆ ਜਾਂਦਾ ਹੈਗਾ, ਸਿੱਖ ਸੰਘਰਸ਼ ਆ ਜਾਂਦਾ ਹੈਗਾ, ਆਜ਼ਾਦੀ ਸੰਘਰਸ਼ ਆ ਜਾਂਦਾ ਹੈਗਾ, ਸਭ ਕੁਝ ਇਹਦੇ ਵਿੱਚ ਪੁਰਾਤਨ, ਜਿਵੇਂ ਕਿਵੇਂ ਜਿਹੇ ਘਰ ਹੁੰਦੇ ਸੀ, ਕਿਹੋ ਜਿਹੇ ਦੁਕਾਨਾਂ ਹੁੰਦੀਆਂ ਸੀਗੀਆਂ, ਪੁਰਾਣੇ ਦਰਵਾਜ਼ੇ ਘਰਾਂ ਦੇ, ਸਭ ਕੁਝ ਇਹਦੇ ਵਿੱਚ ਸ਼ਾਮਲ ਹੈਗਾ। ਉਹ ਸਾਰਾ ਕੁਝ ਤੁਹਾਨੂੰ ਦੇਖਣ ਲਈ ਇੱਥੇ ਮਿਲ ਜਾਂਦਾ ਹੈਗਾ।
ਪਨੀ ਰਹਿਣ ਜੀ। ਜੀ, ਚੈਨਲ ਦਾ ਨਾਮ ਕੀ ਹੈ ਜੀ?
Teacher couple.
Sir ਜੀ, ਅਸੀਂ Teacher Couple ਜੀ।
ਹਾਂ, Teacher Couple. ਇਹ ਜੇ ਪੰਜ ਚਾਰ ਦਿਨਾਂ ਨੂੰ ਦੁਬਾਰਾ ਅਪਲੋਡ ਹੋਊਗਾ ਐਡਿਟ ਕਰਕੇ, ਐਡੀ ਛੇਤੀ ਨਹੀਂ ਹੋਣਾ ਇਹ। ਪਹਿਲਾਂ ਵਾਲੇ ਬਲੌਗ ਤੇ ਪਿਛਲਾ ਟੂਰ ਤੁਹਾਡਾ ਪਿਆ ਸੀਨੀਅਰ ਵਾਲਿਆਂ ਦਾ। ਬਹੁਤ ਸਾਰੇ ਸਕੂਲਾਂ ਦੇ ਬੱਚੇ ਹੋਰ ਆਈ ਜਾਂਦੇ ਆ, ਸਕੂਲਾਂ ਦੇ ਬੱਚੇ ਆਈ ਜਾਂਦੇ ਆ, ਜਾਈ ਜਾਂਦੇ ਆ। ਤੇ ਇਹ ਥੋੜ੍ਹਾ ਜਿਹਾ ਉਹ ਆਪਣੇ ਬੱਚਿਆਂ ਦੇ ਲਈ ਜ਼ਰੂਰ ਹਰੇਕ ਸਕੂਲ ਨੂੰ ਟਾਈਮ ਕੱਢਣਾ ਚਾਹੀਦਾ। ਵਿਰਾਸਤ ਏ ਖਾਲਸਾ, ਜਿਹਨੂੰ ਆਪਾਂ ਅਜੂਬਾ ਵੀ ਕਹਿ ਦਿੰਦੇ ਹੈਗੇ ਆ, ਇਹ ਉਹ ਹੈ ਜਿਹਦੇ ਵਿੱਚ ਸਾਰਾ ਸਾਡਾ ਪੁਰਾਤਨ ਸੱਭਿਆਚਾਰ, ਸਿੱਖ ਗੁਰੂ ਸਾਹਿਬਾਨ ਦਾ ਜੀਵਨ ਵਰਤਾਂਤ, ਸਾਡਾ ਰੋਜ਼ਾਨਾ ਦੇ ਕੰਮ ਕਾਰ ਕਿਸ ਤਰ੍ਹਾਂ ਦੇ, ਆਜ਼ਾਦੀ ਦਾ ਸੰਘਰਸ਼, ਸਾਰਾ ਕੁਝ ਇਹਦੇ ਵਿੱਚ ਇਹਦੇ ਵਿੱਚ ਦਰਸਾਇਆ ਗਿਆ ਹੈਗਾ। ਤੇ ਇਹ ਸੋਲਾਂ ਸੌ ਉੱਨੀ ਸੌ ਨੜਿਨਵੇਂ ਦੇ ਵਿੱਚ ਇਹ ਖਾਲਸਾ ਪੰਥ ਦੇ ਤਿੰਨ ਸੌ ਸਾਲਾ ਜਿਹੜੇ ਸਾਜਨਾ ਦਿਵਸ ਸੀਗਾ, ਉਹਦੀ ਯਾਦ ਦੇ ਵਿੱਚ ਬਣਾਇਆ ਗਿਆ ਸੀਗਾ। ਤੇ ਇਹ ਅੱਜ ਬੱਚਿਆਂ ਨੂੰ ਇੱਥੇ ਆਏ ਸੀਗੇ, ਸਕੂਲ ਦੇ ਬੱਚੇ, ਤੇ ਟੂਰ ਤੇ ਇਹ ਤੇ ਆਏ ਸੀਗੇ। ਤੇ ਇਹਨਾਂ ਨੇ ਬੱਚਿਆਂ ਨੇ ਬੜਾ, ਬੱਚਿਓ ਬੜਾ ਆਨੰਦ ਆਇਆ ਕਿ ਨਹੀਂ ਵੀ ਤੁਹਾਨੂੰ? ਅੱਛਾ, ਬਹੁਤ ਆਨੰਦ ਆਇਆ, ਸ਼ਾਬਾਸ਼। ਕਿਸੇ ਨੇ ਬੋਲਣਾ ਜੀ? ਬੋਲਣਾ? ਹਾਂ ਬੇਟੇ, ਤੁਸੀਂ ਹੁਣ ਹੁਣੇ ਹੁਣੇ ਇਹ ਵਿਰਾਸਤ ਏ ਖਾਲਸਾ ਦੇਖ ਕੇ ਆਏ ਹੋ, ਹਨਾ?
ਹਾਂਜੀ।
ਤੇ ਤੁਸੀਂ ਸਕੂਲ ਦੇ ਟੂਰ ਤੇ ਆਏ ਹੋ ਸਾਡੇ ਨਾਲ, ਛੀਨੀਵਾਲ ਕਲਾਂ ਦੇ ਬੱਚੇ ਨੇ ਇਹ। ਤੇ ਤ- ਤੁਹਾਨੂੰ ਕਿਸ ਤਰ੍ਹਾਂ ਲੱਗਿਆ ਅੰਦਰ?
ਸਾਨੂੰ ਅੰਦਰ ਜਾ ਕੇ ਬਹੁਤ ਵਧੀਆ ਲੱਗਿਆ। ਇੱਥੇ ਆਪਣੇ ਸਾਰੇ ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਆਪਣਾ ਸਾਰਾ ਇ- ਇ- ਸਿੱਖ ਇਤਿਹਾਸ ਇਸ ਵਿੱਚ ਕਵਰ ਹੋ ਜਾਂਦਾ ਹੈ, ਜਿਸ ਨਾਲ ਸਾਨੂੰ ਬਹੁਤ ਵਧੀਆ ਸਿੱਖਿਆ ਮਿਲਦੀ ਹੈ ਅਤੇ ਜਿਵੇਂ ਕਿ ਆਜ਼ਾਦੀ ਤੋਂ ਲੈ ਕੇ ਸਾਰਾ ਹੁਣ ਤੱਕ ਦਾ ਪੰਜਾਬ ਵੀ ਦਰਸਾਇਆ ਜਾਂਦਾ ਹੈ।
ਓਕੇ
ਅਤੇ ਆਜ਼ਾਦੀ ਤੋਂ ਪਹਿਲਾਂ ਦਾ ਪੰਜਾਬ ਵੀ ਕਿਵੇਂ ਦਾ ਸੀ ਅਤੇ ਆਪਾਂ ਕਿਵੇਂ ਉਹਦੇ ਆਜ਼ਾਦੀ ਪਾਈ ਆ, ਹੈ ਨਾ, ਉਹ ਵੀ ਸਾਰਾ ਦੱਸਿਆ ਜਾਂਦਾ ਅਤੇ ਸਾਨੂੰ ਹਿਸਟਰੀ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਵੀ ਮਿਲਦੀ ਹੈ।
ਇੱਥੇ ਗੁਰੂਆਂ ਦੇ ਇਤਿਹਾਸ ਬਾਰੇ ਵੀ ਦੱਸਿਆ ਜਾਂਦਾ ਹੈ, ਪੂਰੀ ਹਿਸਟਰੀ ਬਾਰੇ ਦੱਸਿਆ ਜਾਂਦਾ ਹੈ ਸਾਨੂੰ। ਇੱਥੇ ਆ ਇੱਥੇ ਇਹ ਜਗ੍ਹਾ ਬਹੁਤ ਵਧੀਆ, ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ ਹੈ। ਇੱਥੇ ਆਉਣਾ ਬਹੁਤ ਵਧੀਆ ਹੈ ਸਾਰਿਆਂ ਨੂੰ, ਸਭ ਨੂੰ ਸਿੱਖਿਆ ਮਿਲਦੀ ਹੈ, ਚੰਗੀ ਸਿੱਖਿਆ ਮਿਲਦੀ ਹੈ ਇੱਥੇ ਆ ਕੇ।
ਓਕੇ, ਬਹੁਤ ਬਹੁਤ ਧੰਨਵਾਦ। ਹੋਰ ਕਿਵੇਂ ਬੇਟੇ?
ਬਾਏ।
ਬਾਏ। ਤੁਸੀਂ ਬੋਲਣਾ ਜੀ? ਤੁਸੀਂ ਬੋਲਣਾ ਕਿਸੇ ਨੇ ਕੁਝ?
ਮੈਡਮ ਬੋਲਣਗੇ।
ਧੁੱਪ ਪੈਂਦੀ ਹੈ।
ਹਾਂਜੀ, ਵਿਰਾਸਤ ਏ ਖਾਲਸਾ ਜਿਹੜਾ ਹੈਗਾ, ਇਹ ਮਤਲਬ ਕਿ ਬਹੁਤ ਵਧੀਆ ਉਪਰਾਲਾ ਕੀਤਾ। ਇਹਦੇ ਵਿੱਚ ਮਤਲਬ ਪੁਰਾਤਨ ਪੰਜਾਬ ਦੇ ਬਾਰੇ ਵਿੱਚ ਸਾਡਾ ਸੱਭਿਆਚਾਰ ਕਿਹੋ ਜਿਹਾ ਹੁੰਦਾ ਸੀ, ਕਿਸ ਤਰ੍ਹਾਂ ਮਤਲਬ ਕਿ ਚੇਂਜ ਆ ਰਹੀਆਂ ਨੇ, ਸਾਰਾ ਕੁਛ ਇਹਦੇ ਵਿੱਚ ਦਰਸਾਇਆ ਗਿਆ। ਅਤੇ ਕਲਰ ਕੰਬੀਨੇਸ਼ਨ, ਸੌਂਗ ਵਗੈਰਾ ਦਾ ਬਹੁਤ ਕੰਬੀਨੇਸ਼ਨ ਰੱਖਿਆ ਗਿਆ ਹੈਗਾ, ਬਹੁਤ ਜ਼ਿਆਦਾ ਵਧੀਆ ਲੱਗਦਾ। ਅਤੇ ਲੈ ਪਹਿਲੇ ਤਾਂ ਪਾਤਸ਼ਾਹੀ ਤੋਂ ਲੈ ਕੇ ਸਾਰੇ ਮਤਲਬ ਕਿ ਪਹਿਲਾਂ ਸਿੱਖ ਗੁਰੂ ਦਾ ਇਤਿਹਾਸ, ਉਸ ਤੋਂ ਬਾਅਦ ਮਿਸਲਾਂ ਵਗੈਰਾ ਦਾ ਆ ਜਾਂਦਾ ਅਤੇ ਮਹਾਰਾਜਾ ਰਣਜੀਤ ਸਿੰਘ ਤੱਕ ਦਾ, ਫਿਰ ਉਸ ਤੋਂ ਬਾਅਦ ਆਜ਼ਾਦੀ ਦੀ ਪ੍ਰਾਪਤੀ ਲਈ ਕੀ ਕੀ ਘੋਲ ਕੀਤੇ ਸੀ, ਉਹਦੇ ਬਾਰੇ ਜਦੋਂ ਸਾਰੀ ਜਾਣਕਾਰੀ ਮਿਲਦੀ ਆ ਨਾ, ਇਹ ਅੱਜ ਬਹੁਤ ਸਮੇਂ ਦੀ ਲੋੜ ਹੈਗੀ ਆ, ਕਿਉਂਕਿ ਬੱਚੇ ਜਿਹੜੇ ਹੈਗੇ ਆ ਉਹ ਮਤਲਬ ਕਿ ਆਪਦੇ ਮਤਲਬ ਕਿ ਸੱਭਿਆਚਾਰ ਜਾਂ ਆਪਦੇ ਇਤਿਹਾਸ ਤੋਂ ਬਹੁਤ ਦੂਰ ਜਾ ਰਹੇ। ਅਤੇ ਜੇ ਆਪਾਂ ਮਤਲਬ ਕਿ ਇਸ ਤਰ੍ਹਾਂ ਦੇ ਉਪਰਾਲੇ ਵੱਲ ਸਿੱਖਦਾ ਜਾਂ ਹੋਰਾਂ ਵੱਲੋਂ ਵੀ ਕੀਤੇ ਜਾਣ ਤਾਂ ਬਹੁਤ ਵਧੀਆ, ਮਤਲਬ ਕਿ ਵੀ ਤਾਂ ਕਿ ਆਪਾਂ ਆਪਦੇ ਨਾਲ ਇਹਨਾਂ ਵਿਰਾਸਤ ਨਾਲ ਜੋੜੀ ਰੱਖੀਏ ਬੱਚਿਆਂ ਨੂੰ ਅਤੇ ਕੁਝ ਨਾ ਕੁਝ ਇਹਨਾਂ ਚੰਗੀ ਸਿੱਖਿਆ ਮਿਲਦੀ ਰਹੇ ਅਤੇ ਆਪਦੇ ਮਤਲਬ ਕਿ ਆਪਦੇ ਜ- ਜੀਵਨ ਵਿੱਚ ਢਾਲ ਸਕਣ। ਅਤੇ ਬਹੁਤ ਬਹੁਤ ਧੰਨਵਾਦ ਮਤਲਬ ਕਿ ਜੇ ਇਸ ਉਪਰਾਲੇ ਲਈ ਖਾਲਸਾ ਦਾ ਅਤੇ ਸਮੁੱਚੀ ਸਾਧ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਰਾਈਟ।
ਉਹ ਯਾਰ, ਆ ਮੇਰਾ ਜੁੜੇ ਵਾਲੇ ਮੁੰਡਾ ਹੈ ਨਾ, ਉਹਨੂੰ ਡਾਲਾ ਉਹਦੇ ਗੋਲਗੱਪੇ ਖਾਣੇ ਆ।
ਇਹ ਸੀ ਵਿਰਾਸਤ ਏ ਖਾਲਸਾ ਤੇ ਕੋਸ਼ਿਸ਼ ਕੀਤੀ ਗਈ ਹੈ ਤੁਹਾਨੂੰ ਸਾਰਾ ਜਿੰਨਾ ਕੁ ਹੋ ਸਕਦੇ ਸੀ, ਜਿੱਥੋਂ ਤੱਕ ਵੀਡੀਓਗ੍ਰਾਫੀ ਕਰ ਸਕਦੇ ਸੀਗੇ, ਸਾਰਾ ਤੁਹਾਨੂੰ ਦਿਖਾਇਆ ਜਾਵੇ। ਤੇ ਉਮੀਦ ਹੈ ਤੁਹਾਨੂੰ ਸਾਰਾ ਕੁਝ ਵਧੀਆ ਲੱਗਿਆ ਹੋਊ। ਇਹਦਾ ਇਤਿਹਾਸ ਵੀ ਸਕੂਲ ਇੰਚਾਰਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛੀਨੀਵਾਲ ਦੇ ਮੈਡਮ ਹਰਬੰਸ ਕੌਰ, ਜਿਹੜੇ ਕਿ Teacher Couple ਦੇ ਮੈਂਬਰ ਨੇ, ਤੇ ਉਹਨਾਂ ਨੇ ਸਾਰਾ ਕੁਝ ਬੋਲ ਕੇ ਵੀ ਦੱਸਿਆ ਹੈਗਾ ਤੇ ਜਾਣਕਾਰੀ ਦਿੱਤੀ ਹੈਗੀ ਆ। ਤੇ ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਦੇਖਣਾ ਚਾਹੀਦਾ, ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਇਹ ਜਿਹੜਾ ਹੈਗਾ ਉਪਰਾਲਾ, ਇਹ ਬਲੌਗ ਹੈਗਾ, ਵਧੀਆ ਲੱਗਿਆ ਹੋਊ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।